ਤੇਰੀ ਵਿੱਚ ਸੀਸ ਸਿੰਘਾਂ ਦੇ ਲੱਗੇ। ਕੱਲੀ ਇੱਟ ਤੇਰੀ ਵਿੱਚ ਸੀਸ ਸਿੰਘਾਂ ਦੇ ਲੱਗੇ। ਕੱਲੀ ਕੱਲੀ ਇੱਟ ਤੇਰੀ ਵਿੱਚ ਸੀਸ ਸਿੰਘਾਂ ਦੇ ਲੱਗੇ। ਜਦ ਵੀ ਕੋਈ ਭੀੜ ਪੈ ਗਈ, ਸਿੱਖ ਖੜ੍ਹ ਗਏ ਤੇਰੇ ਅੱਗੇ। ਜਦ ਵੀ ਕੋਈ ਭੀੜ ਪੈ ਗਈ, ਸਿੱਖ ਖੜ੍ਹ ਗਏ ਤੇਰੇ ਅੱਗੇ। ਜਦ ਵੀ ਕੋਈ ਭੀੜ
ਮੱਥਾ ਨਹੀਂ ਟੇਕਿਆ ਬੋਲਿਆ ਤੇ ਮੱਥਾ ਟੇਕਣਾ ਹੀ ਨਾ।
ਭੁੱਲ ਗਿਆ ਮੈਂ, ਮੈਨੂੰ ਤਾਂ ਆਪ ਹੁਣ ਪਤਾ ਲੱਗਿਆ।
ਜਾ ਖੋਤਾ। ਜਿੱਥੇ ਬਣਾਉਣੀ ਉੱਥੇ ਬਣਾ ਲਈ।
ਯਾਰ।
ਉਹ ਭਾਈ ਅੰਦਰੋਂ ਹੀ ਪਤਾ ਨਹੀਂ ਕਰਦਾ।
ਪਾਣੀ ਮੰਗ ਲਿਆ ਗਲਤ ਟਾਈਮ, ਤੂੰ ਦੋਨੇ ਹੀ ਤੁਰ ਗਈਆਂ।
ਚੱਲ ਕੋਈ ਗੱਲ ਨੀ, ਫਿਰ ਕੀ ਹੋ ਗਿਆ।
ਵਿੱਚੇ ਵੀ।
ਚਲੋ ਵੀ ਚੱਲੀਏ। ਚਲੋ ਆਪਾਂ ਡਰੈਸ ਪਾ ਲਈ ਆਪਣੀ।
ਅੱਗੇ ਸਵੇਰ ਦੀ ਪਾਈ ਡਰੈਸ।
ਨਹੀਂ, ਅੱਜ ਗਰਮੀ ਬੜੀ ਸੀ ਹਨਾ, ਅੱਜ ਗਰਮੀ ਬਹੁਤ ਸੀ।
ਫਤਿਹਗੜ੍ਹ ਸਾਹਿਬ ਤੋਂ ਆ ਗਏ ਤੁਸੀਂ?
ਫਤਿਹਗੜ੍ਹ ਸਾਹਿਬ ਤੋਂ ਸੋਨੂ ਹੋਰੀ ਤਾਂ ਆ ਗਏ, ਅਸੀਂ ਅੱਜ ਗਏ ਨਹੀਂ ਹੈਗੇ, ਅਸੀਂ ਕੱਲ ਗਏ ਸੀ।
ਹੂੰ।
ਅੱਗੇ ਮੈਂ ਫੋਨ ਕੀਤਾ ਦੇਵ ਭਾਜੀ ਨੂੰ ਕੱਪੜੇ, ਭਾਜੀ ਕਹਿੰਦੇ ਤੁਸੀਂ ਫਤਿਹਗੜ੍ਹ ਸਾਹਿਬ ਸੀ। ਮੈਂ ਕਿਹਾ ਭਾਜੀ ਆ ਗਏ ਅਸੀਂ। ਕਹਿੰਦੇ ਤੁਸੀਂ ਮਿੰਟ ਮਾਰ ਦਿਓ ਕਹਿੰਦੇ।
ਅਸੀਂ ਸਾਡਾ ਤਾਂ ਕੋਈ ਨਾ ਕਿਹੜਾ ਗਾਣਾ ਸੀ ਉਹ, ਸਵੇਰੇ ਪਤਾ ਨੀ ਕੀ ਰਾਤ ਪਿੰਡ ਨੂੰ ਸਵੇਰੇ ਕਸੌਲ, ਪਤਾ ਨੀ ਕਿਹੜਾ ਗਾਣਾ ਸੀ ਉਹ ਕੰਮ ਸਾਡਾ। ਸਵੇਰੇ ਅਸੀਂ ਕਿਤੇ ਹੋਰ ਹੁੰਦੇ ਹਾਂ, ਸ਼ਾਮ ਨੂੰ ਅਸੀਂ ਆਪਣੇ ਘਰੇ ਹੀ ਹੁੰਦੇ ਆ, ਕੀ ਆਲੇ ਸੀ ਹੈ।
ਹੂੰ।
ਤੇ ਅੱਜ ਬਹੁਤ ਦਿਨਾਂ ਬਾਅਦ ਸਾਡੇ ਘਰੇ ਬਣ ਰਹੀ ਮੈਗੀ। Yes, yes, Maggi. ਉਹ ਪੱਕੀ ਬਣਾ ਥੋੜੀ ਹੋਰ।
ਤੇ ਜਿਹੜੇ ਸ਼ੈਫ ਨੇ ਉਹ ਹੈਗੇ ਨੇ ਗਗਨ ਇਸ ਵਾਰ।
ਹੁਣ ਬਾਲੀ ਨਾ ਤੇ
ਮੈਗੀ ਦੇ ਸ਼ੈਫ ਇਹ ਨੇ।
ਮੈਗੀ ਵੀ ਸਿਰਫ ਗਗਨ ਹੀ ਹੁੰਦੇ ਆ।
ਗਗਨ ਕੜਾਈ ਨਾ ਕਹਿੰਦੇ ਢੱਕਣ ਛੱਡ ਕੇ ਕੜਾਈ ਫੜ ਲੈ।
ਨਹੀਂ ਨਹੀਂ ਡਿੱਗਦੀ।
ਮਾਸਟਰ ਸ਼ੈਫ ਨੇ ਗਗਨ, ਮਾਸਟਰ ਸ਼ੈਫ।
ਖਾਣੇ ਪੀਣੇ ਚ ਅਮਨ ਹੈ ਤੇ ਆ ਜਿਹੜੇ
ਸੁੱਟਣੀ ਹੈ ਗਗਨ, ਚੌਮਿਨ ਜ਼ਿਆਦਾ ਬਣਾਉਂਦੀ ਹੈ, ਚਾਈਨੀਜ਼ ਖਾਣੇ।
ਚਿੰਗ ਚੈਂਗ ਜਿਹੜੇ ਸੂਟ ਨਹੀਂ ਬਣਾਇਆ ਉਹਨੇ।
ਮੈਂ ਇੱਕ ਸੂਟ ਬਣਾਇਆ ਤੇ ਕੁਲਵਿੰਦਰ ਨੇ ਮੇਰੇ ਸੂਟ ਨੂੰ ਨਾਂ ਦਿੱਤਾ, ਕਹਿੰਦਾ ਚਿੰਗ ਚੌ ਚਿੰਗ ਚੌ।
ਉਹ ਪਾਈ ਹੁੰਦੀ ਉਹਨਾਂ ਨੇ ਚਿੰਗ ਚਾਂਗ ਇਦਾਂ ਦੀ ਡਰੈਸ ਪਾਈ ਹੁੰਦੀ ਆ।
ਇਹ ਕੀ ਹੈ? ਤੇਰੀ ਮੰਮੀ ਨੂੰ ਅਕਲ ਤਾਂ ਹੈ ਨਹੀਂ ਵੀ ਕਿੱਦਾਂ ਮਸਾਲਾ ਪਾਈਦਾ ਏ।
ਤੂੰ ਵੱਢਿਆ ਇਹ।
ਪਾਈ ਦੋ, ਹੋਰ ਕੀ, ਕਿੱਡੀ ਗੱਲ ਹੈ।
ਪਾ ਦੇ।
ਤੇ ਅੱਜ ਸਵੇਰੇ ਨਾ ਚੰਗੀ ਤਰ੍ਹਾਂ ਰੋਟੀ ਨਹੀਂ ਸੀ ਖਾਧੀ, ਸੋਨੂੰ ਤਾਂ ਰੱਜ ਕੇ ਆਏ ਲੰਗਰ ਖਾ
ਚੰਗੀ
ਬਾਬਾ ਜੀ ਵੇਖ ਮੈਨੂੰ ਤਾਂ
ਕੇ।
ਚੰਗੀ ਤਰ੍ਹਾਂ ਕਿਵੇਂ ਖਾਂਦੇ ਹੁੰਦੇ ਨੇ?
ਆਹ ਸਿੰਗਰਿਆ ਨੇ ਵੀ ਲੱਗੀ।
ਸਮੈਲ ਬੜੀ ਉਹ ਅਜੀਬ ਜਿਹੀ ਆਉਂਦੀ ਨਾ ਸਿੰਗਰਿਆ ਚੋਂ।
ਹੋਰ ਸਾਰੇ ਘਰ ਚ ਕੱਲ ਦੇ ਸਿੰਗਰਿਆਂ ਦੀ ਸਮੈਲ ਆਉਂਦੀ ਹੈ।
ਗਗਨ ਖੜੀ ਖੜੀ ਜੀ ਬਣਾਈ ਪਲੀਜ਼, ਗਾਲੀ ਜੀ ਨਾ ਜ਼ਿਆਦਾ।
ਨਾ ਨਾ ਕੜੀ ਹੋਈ ਬਣਾ।
ਬਣ ਤਾਂ ਗਏ ਹੁਣ, ਇਹ 'ਚ ਕੀ ਲੱਭ ਰਹੇ ਹੋ?
ਮੇਰਾ ਭਾਜੀ ਕਿੱਥੇ ਬਣੀ
ਦੇਖ ਚ ਡੱਬੇ ਉਹ ਫੁੱਲ ਦੂਜੀ ਤਰ੍ਹਾਂ ਫਿਰਦੇ ਆ। ਆਹ ਦੇਖ ਵਿੱਚ।
ਜੇ ਤੁਸੀਂ ਕਿਹਾ ਤਾਂ ਕੱਚੀ ਬਣੀ ਹੈ, ਫਿਰ ਤਾਂ ਬਣਾਉਂਦੇ ਫਿਰਾਂਗੇ।
ਆ ਵੇਖਿਆ ਮੰਮੀ ਦਾ ਪੱਖ।
ਇਹੋ ਢੱਕ ਦੋ ਨਾ ਇਹਨੂੰ ਫਿਰ ਥੋੜੀ ਦੇਰ ਵਾਸਤੇ।
ਨਹੀਂ ਨਹੀਂ, ਫਿਰ ਗਲ ਜਾਣੀ ਅੰਦਰ।
ਖੜ ਜਾ ਗੁਰੂ, ਮਿਕਸ ਤੇ ਕਰ ਲਾਂ ਦੋ।
ਨਹੀਂ ਨਹੀਂ,
ਸਾਹ ਤਾਂ ਲੈ ਲਓ।
ਹੋਰ ਫਤਿਹ ਪੋਣਾ ਦੇ ਪੁੱਤ।
ਰੌਲਾ ਜ਼ਿਆਦਾ ਕੰਮ ਘੱਟ।
ਪੋਣਾ ਕਿੱਧਰ ਹੈ?
ਕੰਮ ਤਾਂ ਤੁਸੀਂ ਕਰਦੇ ਸਾਰਾ। ਅਸੀਂ ਤਾਂ ਰੌਲਾ ਹੀ ਪਾਉਂਦੀਆਂ।
ਹੋਰ ਮੈਗੀ ਮੈਂ ਲੈ ਕੇ ਦਿੱਤੀ ਤੁਹਾਨੂੰ।
ਹਾਂ, ਤੇ ਮੈਗੀ ਤੁਸੀਂ ਲਿਆਉਣੀ, ਹੋਰ ਅਸੀਂ ਜਨਾਨੀਆਂ ਜਾਂਦੀਆਂ ਦੁਕਾਨ ਤੇ।
ਪੋਣਾ ਹੀ ਨਹੀਂ ਹੈਗਾ।
ਚਲ ਬਸ ਹੁਣ ਚਾਹ ਨੂੰ ਕਾਲੀ ਕਰਨੀ ਚਾਹ ਉਬਾਲ ਉਬਾਲ ਕੇ।
ਤੁਹਾਡੇ ਵਰਗੀ ਕਰ ਦੇਣੀ।
ਭਾਂਡੇ ਭੁੰਡੇ ਚ ਇਕੱਠੇ ਕਰ ਲਓ।
ਤੁਹਾਡੇ ਬਾਰੇ ਕਰ ਦਿੰਦੀ।
ਚਾਹ ਤੇ ਸਲਾਹ ਤੁਹਾਡੇ ਨਾਲ ਚੰਗੀ ਲੱਗਦੀ, ਪਰ ਮੰਨਣੀ ਅਸੀਂ ਆਪਣੀ ਸਲਾਹ ਹੀ ਕਰਨੀ ਤੁਹਾਡੇ ਨਾਲ।
ਫਤਿਹ ਪਰੇ
ਚਾਹ ਤੇ ਸਲਾਹ ਕਹਿੰਦੇ ਤੁਹਾਡੇ ਨਾਲ ਚੰਗੀ ਲੱਗਦੀ। ਕੀ ਹੋ ਰਿਹਾ ਤੈਨੂੰ ਓਏ? ਲੋ ਜੀ ਮਿੱਤਰੋ, ਚਾਹ ਆਪਣੀ ਗਈ ਹੈ ਬਣ। ਦੇਖ ਚੱਲਦਾ ਨਾ ਜਿਵੇਂ ਪਹਾੜਾਂ 'ਚ ਚਾਹ ਤੇ ਮੈਗੀ।
ਆ ਕੌਣ ਘੜੀ ਘੜੀ ਖੋ ਖੋ ਕਰਦਾ? ਹੁਣ ਜਿਹੜਾ ਮੈਨੂੰ ਲੱਭ ਗਿਆ ਨਾ, ਮੈਂ ਛੱਡਣਾ ਨਹੀਂ ਉਹਨੂੰ।
ਉਹ ਤੇਰਾ ਮੁੰਡਾ ਕਰਨ ਦਿਆ ਨਾ, ਹੋਰ ਕੌਣ ਕਰਨ ਦਿਆ ਏ? ਤੇਰਾ ਮੁੰਡਾ ਕਰਨ ਦਿਆ।
ਬਦਤਮੀਜ਼ ਜਿਹਾ, ਥਾਂ ਵੀ ਨਹੀਂ ਵਹਿੰਦੇ।
ਲੈ।
ਹਾਂਜੀ,
ਹਾਂਜੀ,
ਹੁਣ ਤਾਂ ਖੋਆ ਖੋਆ ਕਰਦਾ ਦਿਖਦਾ।
ਮੈਂ ਜਾਨੀ ਆ ਉੱਥੇ ਪਾਉਣੀ ਆ।
ਕਿ ਮੈਂ ਇੱਥੋਂ ਨਹੀਂ ਪੈਂਦੀ ਸੀ ਉਹ ਮਾਂ
ਕੀ ਪਾ ਦੇ ਫਿਰ ਦਾਲ ਹੀ ਪਾਉਣੀ, ਮੈਂ ਕਿਹਾ ਲੂਣ ਮਿਰਚ ਕਹਿੰਦੀ ਆ ਪਾਇਆ।
ਮੰਮੀ, ਮੈਂ ਤਾਂ ਦੇਖਿਆ ਵੀ ਨਹੀਂ ਖੋ ਖੋ।
ਚੱਲ ਠੀਕ ਹੈ।
ਓਏ, ਮੈਂ ਨਾ ਹੁੰਦੀ ਜਾਂਦੀ ਉੱਥੇ ਤੇ।
ਮੈਂ ਕੀ ਤੈਨੂੰ ਫਿਰ ਸੱਟ ਮਾਰ
ਤੇਰੇ ਕਹਿੰਦੇ ਚਾਹ ਡੋਲਤੀ ਮੈਂ ਸਾਰੀ ਕਰਨਾ।
ਹੋਰ ਦੀਦੀ ਬੇਇੱਜ਼ਤੀ।
ਹੋਰ
ਮੈਨੂੰ ਪਤਾ ਪਤਾ ਮੈਨੂੰ।
ਹੋ ਕੌਣ ਭੱਜ ਗਏ? ਨੀ ਚਾਹ ਬਣ ਗਈ, ਚਾਹ ਬਣ ਗਈ, ਮੈਗੀ ਬਣ ਗਈ ਤੁਹਾਡੀ।
ਬਾਸੀ ਫੈਮਿਲੀ।
ਨਹੀਂ ਨਹੀਂ, ਮੈਗੀ ਬਣ ਗਈ। ਐਡਾ ਨਖਰਾ ਨਾ ਦਿਖਾ। ਆ ਜਾ ਨਾ ਗਾਣਾ ਵਾਂਗੂ ਚੀਰ ਕੱਢ ਕੇ ਆਈ। ਨੀ ਚਾਹ ਬਣ ਗਈ। ਨਮੂ ਨਮੂ ਆ ਜਾ।
ਕੀ ਚਾਹ ਪੀਣੀ?
ਮੈਗੀ ਬਣ ਗਈ, ਚਾਹ ਬਣ ਗਈ।
ਚਾਹ ਨਹੀਂ ਪਸੰਦ, ਚਾਹ ਨਹੀਂ ਪਸੰਦ ਦਾ ਮੁੰਡੇ।
ਹੈ ਨਹੀਂ, ਚਾਹ ਨਾ ਪੀਓ, ਮੈਗੀ ਖਾ ਲਿਓ। ਆ ਨਮੂ।
ਬਸ ਖਾਓ ਬਸ। ਸੁਨਾਮ ਜਾਣਾ
ਸਮਾਨ ਲੈ ਕੇ
ਸੁਨਾਮ ਨਹੀਂ, ਚੀਮੇ ਜਾਣਾ ਹੈ।
ਕੁਲਵਿੰਦਰ,
ਕੀ ਮੈਂ ਜਾਣਾ? ਸਾਰੀ ਟੀਮ ਨੇ ਜਾਣਾ ਹੈ।
ਤੂੰ ਐ ਕਰੀ, ਮੈਨੂੰ ਸੁਨਾਮ ਲੈ ਜੀ।
ਸੁਨਾਮ ਹੋ ਕੇ ਜਾਵਾਂਗੇ।
ਟੀਮ ਕੱਲ ਵੀ ਗਈ, ਪਲਾਨ ਲੱਗ ਗਿਆ ਸੀ
ਕੱਲ ਤਾਂ ਘਰੋਂ ਹੀ ਪਲਾਨ ਲੱਗ ਗਏ, ਤਾਂ ਨਹੀਂ ਕੰਮ ਬਣਿਆ ਹੈਗਾ।
ਕੱਲ ਵੀ। ਫਿਰ ਚੀਮੇ ਤੋਂ ਆਉਂਦੇ ਸੁਨਾਮ ਨੂੰ ਆ ਜਾਂਗੇ।
ਅੱਜ ਫੇਰ ਸਾਰੀ ਟੀਮ
ਚੱਲ ਠੀਕ
ਜਾਣਾ ਵੀ ਸੁਨਾਮ ਹੋ ਕੇ ਤੇ ਆਉਣਾ ਵੀ ਸੁਨਾਮ ਹੋ ਕੇ ਚੀਮਿਆਂ ਨੂੰ।
ਆ, ਫਿਰ ਆਉਣਾ ਤੇ ਸੁਨਾਮ ਹੋ ਗਏ।
ਚਲੋ ਮਿੱਤਰੋ, ਪਾਓ ਚੀਮਿਆਂ ਨੂੰ ਗੱਡੀ, ਗੱਡੀ ਚੀਮਿਆਂ ਨੂੰ ਜਾਊਗੀ। ਕੰਮ ਬਣ ਗਿਆ।
ਸੱਚੀ
ਆਪਾਂ ਫਿਰ ਕਦੋਂ ਲੈ ਕੇ ਆਉਣੀ ਹੈ?
ਹੋਰ ਕਿਹੜਾ ਜੂਸ
ਸੱਚੀ ਪਰ
ਹੈ,
ਚੱਕ ਲੈ ਜਾ।
ਕਦੋਂ ਲੈ ਕੇ ਆਣੀ ਹੈ?
ਜਦੋਂ ਤੂੰ ਕਹੇਂਗਾ ਉਦੋਂ ਲਿਆਵਾਂਗੇ।
ਅੱਜ ਲਈ?
ਮੇਰੀ ਸਿੰਮਣ ਦਾ ਵੀ ਵਾਰ ਸਿੰਮ ਲੈ ਜਾਓ।
ਅੱਜ ਲਈਏ?
ਉਹ ਕਿਤੇ ਉੱਥੇ ਪਈ ਪਈ ਨਾ ਫੇਰ ਬੰਦ ਹੋ ਜੇ।
ਕੀ ਹੋ
ਦੀਦੀ, ਫਿਰ ਮੈਂ ਨਹੀਂ ਉਹਨਾਂ ਦੇ
ਬਸ? ਆਹ ਦੇਖੋ, ਇੰਨਾ ਦੁੱਧ ਵਿੱਚ ਛੱਡਤਾ। ਆਈ ਵਾਰੀ ਦੁੱਧ ਛੱਡ ਦਿੰਦਾ ਵਿੱਚੋਂ, ਕੀ ਚੱਕਰ ਹੈ ਪਰਨੀਤ?
ਕੌਣ? ਇਹਨਾਂ ਨੂੰ ਜਾਣ ਕੇ ਇਹਨਾਂ ਨੂੰ ਮਿਲਦਾ ਨਾ ਪੀਣ ਨੂੰ ਤਾਂ ਰੱਜੇ ਹੋਏ ਨੇ ਇਹ।
ਹੁਣ ਕਿਹੜਾ ਕੀ ਕੀ ਕਹਿੰਦਾ ਡੈਡੀ, ਤੈਨੂੰ ਮੈਂ ਗੱਲ ਕਰਦਾ ਮੈਂ ਕੱਢ ਤਾਂ ਕਹਿੰਦਾ ਮੈਂ ਕੱਢ ਲੈ ਤਾਂ ਆਪਾਂ ਕਹਿ ਲਿਆ ਨਹੀਂ, ਝੂਠੀ ਸੌ ਖਾਂਦਾ।
ਲੈ, ਮੈਂ ਸਹੁੰ ਲੱਗੇ ਗੁਰੂ ਘਰ ਦੀ, ਜੇ ਮੈਂ ਕਿਹਾ ਹੋਵੇ। ਗੁਰਦੁਆਰੇ ਸਹੁੰ ਲੱਗੇ ਨਹੀਂ ਹੋਵੇ।
ਮੈਂ ਬੁਟੀਕ ਦਾ ਆਇਆ।
ਕੀ
ਕੋਈ
ਕੀ ਆਇਆ ਕਿਤੇ ਉਹ ਆ ਟੋਕਰੀ ਦੇਖੀ ਜਿਹੜੀ ਉਹ
ਕੁਛ ਨਹੀਂ ਆਇਆ।
ਆਹ ਜਿਹੜੀ ਸ਼ੀਟ ਆਪਾਂ ਮੰਗਾਈ ਹੈ, ਇਹ ਤੁਹਾਨੂੰ ਦੱਸਦਾ ਕਾਹਦੇ ਵਾਸਤੇ ਮੰਗਾਈ ਆਪਾਂ ਸ਼ੀਟ। ਇਹ ਹੈਗੇ APC ਦੀ ਸ਼ੀਟ ਜਿਹੜੀ ਆਪਾਂ ਨੇ ਉੱਥੇ ਬੁਟੀਕ ਦੇ ਉੱਪਰ ਲਾਈ ਹੋਈ ਹੈ। ਇਹਦੇ ਵਿੱਚ ਕੀ ਹੋਣ ਲੱਗ ਗਿਆ, ਜਦੋਂ ਵੀ ਮੀਂਹ ਪੈਂਦਾ ਨਾ, ਥੱਲੇ ਉਹ ਜਿਹੜੀ ਲਾਈਟਾਂ ਲੱਗੀਆਂ ਨੇ, ਉਹਦੇ ਵਿੱਚ ਦੀ ਪਾਣੀ ਆਉਣ ਲੱਗ ਗਿਆ। ਤੇ ਆਪਾਂ ਨੇ ਹੁਣ ਕੀ ਕੀਤਾ, ਜਿਹੜੇ ਉੱਪਰ ਇਹਨਾਂ ਨੇ ਚਾਦਰ ਜਿਹੜੀ ਲਾਈ ਸੀ ਸ਼ੀਟ ਇਹ, ਉਹਦੇ ਵਿੱਚ ਨਾ ਕੱਟ ਵਾਲੇ ਸੀਗੇ ਤੇ ਉਹਦੇ ਕਰਕੇ ਵਿੱਚੋਂ ਪਾਣੀ ਲੀਕ ਹੋਈ ਜਾਂਦਾ ਹੈ। ਤੇ ਆਪਾਂ ਨੇ ਉਹਨਾਂ ਨੂੰ ਕਿਹਾ ਵੀ ਸਾਨੂੰ ਨਾ ਦੁਬਾਰਾ ਨਵੀਂ ਸ਼ੀਟ ਲਾ ਕੇ ਉਹਨੂੰ ਫੇਰ ਉਹਨੂੰ ਤਿਆਰ ਕਰੋ ਉੱਪਰਲਾ ਜਿਹੜਾ ਬਣਿਆ ਹੋਇਆ, ਤਾਂ ਕਿ ਜਿਹੜਾ ਪਾਣੀ ਹੈ ਉਹ ਥੱਲੇ ਲੀਕ ਨਾ ਹੋਵੇ। ਇਸ ਕਰਕੇ ਆਪਾਂ ਨੇ ਜਿਹੜੀ ਆਹ ਸ਼ੀਟਾਂ ਨੇ ਇਹ ਮੰਗਾਈਆਂ ਨੇ ਤੇ ਹੁਣ ਇਹ ਕੱਲ੍ਹ ਜਾਂ ਪਰਸੋਂ ਤੱਕ ਲਾ ਕੇ ਜਾਣਗੇ ਤੇ ਫੇਰ ਦੇਖਦੇ ਆ ਪਾਣੀ ਲੀਕ ਹੁੰਦਾ ਕਿ ਨਹੀਂ ਲੀਕ ਹੁੰਦਾ ਉੱਪਰੋਂ।
ਆ ਚਾਬੀ ਕਾਹਦੀ ਪਈ ਓਏ?
ਗਰਮ ਗਰਮ ਮੈਗੀ ਆਪਣੀ ਹੋ ਗਈ ਰੈਡੀ।
ਚਲੋ ਬਈ।
ਤੇ ਨਾਲ ਚਾਹ।
ਸਭ ਤੋਂ ਵਧੀਆ ਮੁੰਡਾ ਲੱਗੂਗਾ ਨਾ, ਮੈਂ ਉਹਨੂੰ ਦੂੰਗਾ।
ਚਲੋ, ਸਭ ਤੋਂ ਵਧੀਆ ਮੁੰਡਾ ਮੈਂ ਆ।
ਫੋਕ ਦੇ ਨਾ ਫੋਕ।
ਫਤਿਹ ਨੂੰ ਸਭ ਤੋਂ ਵਧੀਆ ਮੁੰਡਾ ਮੈਂ ਲੱਗਿਆ ਹੈ ਨਾ ਫਤਿਹ?
ਬਸ ਪਤਾ ਹੀ।
ਦੋ ਰੱਖ ਦੇ।
ਲੱਗਣਾ ਹੀ ਹੈ, ਕਾਰਨ ਵੀ ਪਤਾ ਤੁਹਾਨੂੰ।
ਕਾਰਨ ਮੈਨੂੰ ਪਤਾ ਹੈ, ਬੰਦਾ ਬਹੁਤ ਖਤਰਨਾਕ ਹੈ ਇਹ ਫਤਿਹ ਸਿੰਘ।
ਲੈ ਆ ਜਾ ਇੱਧਰ।
ਮੇਰਾ ਆਪਣਾ ਬਿਜ਼ਨਸ ਸੀ, ਰੈਸਟੋਰੈਂਟ ਸੀ, 30 ਸਾਲ ਚਲਾਇਆ ਮੈਂ। ਪਰ ਉਸ ਤੋਂ ਬਾਅਦ ਕੋਈ ਟਾਈਮ ਐਸਾ ਆਇਆ ਵੀ ਮੈਨੂੰ ਬਹੁਤ ਜ਼ਿਆਦਾ ਥਕਾਵਟ ਮਹਿਸੂਸ ਹੋਣ ਲੱਗ ਗਈ।
ਸਾਡੇ ਪਿੰਡ ਅੱਜ ਲੰਗਰ ਦੀ ਸੇਵਾ ਲਈ ਹੈ ਸਾਡੇ ਪਿੰਡ ਵਾਲੇ ਬੰਦੇ ਨੇ।
ਰਾਤ ਨੂੰ ਜੋੜ ਮੇਲੇ ਤੋਂ ਵਾਪਸ ਆ ਰਹੀਆਂ ਨੇ, ਉਹਨਾਂ ਸੰਗਤਾਂ ਦੇ ਲਈ ਮੁੱਖ ਰੱਖਦਿਆਂ ਹੋਇਆਂ
ਆਪਾਂ ਨੇ ਵੀ ਸੇਵਾ ਲਈ ਹੈ ਇਸ ਚੀਜ਼ ਦੀ।
ਤੇ ਉਹ ਲਾਇਆ ਜਾ ਰਿਹਾ ਹੈ। ਸੋ ਬੇਨਤੀ ਹੈ ਸੰਗਤਾਂ ਨੂੰ ਜ਼ਰੂਰ ਛਕ ਕੇ ਜਾਵੋ ਜੀ।
ਚਲੋ ਜੀ, ਸੇਵਾ ਲੱਗੀ ਸਾਡੀ ਅੱਜ ਸਾਡੇ ਪਿੰਡ 'ਚ ਲੰਗਰ ਦੀ ਸੇਵਾ ਲਈ ਆਪਾਂ ਨੇ ਤੇ ਆਪਾਂ ਅੱਜ ਸੇਵਾ ਕਰਨ ਆਏ ਹੋਏ ਹਾਂ ਉਰੇ।
ਆ ਜਾਓ ਵੀਰ ਜੀ, ਆ ਜਾਓ।
ਚਾਹ ਤੇ
ਗਰਮਾ ਗਰਮ ਚਾਹ ਨਾਲ ਬਿਸਕੁਟ ਤੇ ਰਸ ਛਕ ਕੇ ਜਾਓ ਜੀ।
ਤੇ ਆਪਾਂ ਸੇਵਾ ਕਰਨ ਲੱਗੇ ਪਏ ਹਾਂ।
ਪਛਾਣਿਆ ਨਹੀਂ ਹੁੰਦਾ। ਹਾਂ, ਨਹੀਂ। ਇਹ ਜੱਟ ਸਭ ਠੀਕ ਹੈ ਇਹਨਾਂ ਦੇ। ਤਾਰੀਖ ਅਮਰੋ ਤਾਈ ਜਿਹੜੇ, ਅਮਰੋ ਤਾਈ ਜਿਹੜੇ ਸਾਨੂੰ, ਹਾਂ। ਦਵਿੰਦਰ ਕਿੰਨਾ ਜਗਤਾਰ? ਜਗਤਾਰ ਫੌਜੀ ਆ ਦੇਖ ਜਿੰਨਾ ਕੇ ਜਗਤਾਰ, ਜਗਤਾਰ ਮਾਰੇ ਗਏ।
ਨਹੀਂ, ਨਹੀਂ, ਆਹ ਆਪਣਾ ਫੌਜੀ ਨਹੀਂ ਆ। ਆਪਣੀ ਦੇ।
ਅੱਛਾ, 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 ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ।
ਅੱਜ ਮੈਨੂੰ ਆਪਣੇ ਪੁੱਤਰ ਕੋਲੋਂ ਮਾਫੀ ਮੰਗਣੀ ਪਈ।
ਠੀਕ ਨੇ, ਸੋਹਣੇ ਨੇ ਬੈਡਰੂਮ ਹਨਾ।
ਪੁੱਤਰ, ਮੈਨੂੰ ਮਾਫ ਕਰ ਦੇ, ਇੱਕ ਵਾਰੀ ਮਾਫ ਕਰ ਦੇ।
ਆ ਇੱਧਰ ਰੱਖੋ।
ਨਾਨੀ ਕਹਿੰਦੀ, ਪੁੱਤਰ ਇੱਕ ਵਾਰੀ ਮਾਫ ਕਰ ਦੇ, ਅਗਲੀ ਵਾਰ ਨਹੀਂ ਮੈਂ।
ਨਹੀਂ, ਇੱਕ ਵਾਰੀ ਮਾਫੀ ਦੇ ਦਿਓ, ਉਦੋਂ ਬਾਅਦ ਨਹੀਂ।
ਇੱਕ ਵਾਰੀ ਮਾਫੀ ਦੇ ਦੇ ਪੁੱਤਰ। ਬੋਲੋ ਕੁਛ। ਤੇ ਪਰਨੀਤ ਦੇ ਪਾਪਾ ਨੂੰ ਅੱਜ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਬਹੁਤ ਸੋਹਣੀ ਡਰੈਸ ਪਾਈ ਹੋਈ ਹੈ।
ਹੂੰ
ਤੇ ਇਦਾਂ ਨਾ ਉਹਨਾਂ ਨੇ ਆਪਣੇ ਅੰਮ੍ਰਿਤ ਹੋਰਾਂ ਨੇ ਬਾਹਰਲੀ ਕੰਟਰੀ 'ਚ ਪਾਈ ਹੁੰਦੀ, ਕੈਨੇਡਾ 'ਚ ਹਨਾ, ਉਹਨਾਂ ਦੀ ਔਰੇਂਜ ਕਲਰ ਦੀ ਹੁੰਦੀ ਨਾ,
ਹੂੰ ਨਹੀਂ, ਇਹੀ ਗੱਲ ਹੁੰਦੀ ਹੈ, ਗ੍ਰੀਨ ਕਲਰ ਦੀ।
ਇਹੀ ਕਲਰ ਦੀ ਹੁੰਦੀ ਹੈ। ਇਹ ਤਾਂ ਪਾਈ ਇਹਨਾਂ ਨੇ ਵੀ ਸਾਰੀ ਰਾਤ ਸੇਵਾ ਕਰਨੀ ਇਹਨਾਂ ਨੇ।
ਹਾਂ,
ਤੇ ਤੁਸੀਂ ਲੰਗਰ ਦੇ ਉੱਤੇ ਬਣਾਈ ਵੀਡੀਓ ਆਪਣੀ?
ਇਹਦੇ 'ਚ ਨਾ ਰੇਡੀਅਮ ਲੱਗਿਆ ਹੁੰਦਾ ਹੈ, ਦੂਰੋਂ ਜਦੋਂ ਗੱਡੀ ਲਾਈਟ ਮਾਰਦੀ ਹੈ ਤਾਂ ਮਤਲਬ ਚਾਨਣ ਪੂਰਾ ਹੋ ਜਾਂਦਾ ਵੀ ਬੰਦਾ ਕੋਈ ਹੈਗਾ ਉਰੇ।
ਹਾਂ ਹਾਂ ਹਾਂ, ਵੀ ਬੰਦਾ ਕੋਈ ਖੜਾ ਉੱਥੇ ਸੇਫਟੀ ਵਾਸਤੇ ਇਹ।
ਹੂੰ, ਸੇਫਟੀ ਜੈਕਟ ਹੈ ਇਹ।
ਤੇ ਤੁਸੀਂ ਵੀਡੀਓ ਬਣਾਈ ਉੱਥੇ ਸੰਗਤ ਦੀ?
ਹਾਂਜੀ ਹਾਂਜੀ, ਬਣਾਈ ਸੀਗੀ।
ਬਸ ਠੀਕ ਹੈ।
ਹੂੰ,
ਤੇ ਇਧਰ ਨਾਲ ਟਿਸ਼ੂ ਪੇਪਰ ਲਿਆਂਦੇ ਹਨ ਆਪਾਂ, ਤੇ ਪਤਾ ਨਹੀਂ ਇਹਦਾ ਕੀ ਹਿਸਾਬ ਕਿਤਾਬ ਹੈ, ਇਹ ਨਾ ਡਬਲ ਨੇ। ਸੋਨੂੰ ਪਤਾ ਕਹਿੰਦੀ ਇੱਕ ਤਾਂ ਥਾਲੀ ਸਾਫ਼ ਕਰਨਾ ਤੇ ਇੱਕ ਹੱਥ ਸਾਫ਼ ਕਰਨਾ ਤੇ। ਤੇ ਪ੍ਰਧਾਨ ਸਾਹਿਬ ਤਾਂ ਕਰਮਾਂ ਵਾਲੇ।
ਭਾਬੀ ਜ਼ਿਆਦਾ ਪਤਾ।
ਤੇ ਬਾਕੀ ਅੱਜ ਅਸੀਂ ਫੇਰ ਫਤਿਹਗੜ੍ਹ ਸਾਹਿਬ ਜਾਣਾ ਸੀ ਤੇ ਅੱਜ ਸਾਡੇ ਕੋਲ ਤਾਂ ਨਹੀਂ ਜਾਇਆ ਗਿਆ ਕਿਉਂਕਿ ਅੱਜ ਸਾਡੇ ਗੇਟ ਦੇ ਅੱਗੇ ਹਨਾ ਆਪਣੇ ਬੱਸ ਸਟੈਂਡ ਦੇ ਉੱਪਰ ਲੰਗਰ ਲੱਗਿਆ ਹੋਇਆ ਤੇ ਉੱਥੇ ਸੇਵਾ ਕਰ ਰਹੇ ਨੇ ਕੁਲਵਿੰਦਰ ਹੋਰੀ ਸਵੇਰ ਦੇ ਹੀ। ਤੇ ਪਰਨੀਤ ਤੂੰ ਵੀ ਜਾਏਗਾ ਹੁਣ?
ਇਹ ਪੜ੍ਹਾਈ ਕਰਨੀ ਉਹਨੇ।
ਅੱਛਾ, ਤੇ ਫਤਿਹ ਸਿੰਘ ਨੇ
ਫਤਿਹ ਸਿੰਘ ਨਹੀਂ ਆਉਂਦਾ ਹੈਗਾ ਯਾਰ ਉੱਥੇ ਰਾਤ ਨੂੰ।
ਨਹੀਂ, ਉਹ ਨਾ ਸੜਕ ਕਰਕੇ ਸੇਫਟੀ ਨਹੀਂ ਹੈਗੀ ਉੱਥੇ।
ਰਾਤ ਨੂੰ ਬਹੁਤ ਔਖਾ ਉੱਥੇ, ਇਹਨਾਂ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ।
ਮੇਨ ਰੋਡ ਦੇ ਉੱਪਰ ਹੈ। ਸਹੀ ਗੱਲ ਹੈ। ਹੋਰ
ਬਾਕੀ ਕੁਛ ਹੁੰਦਾ ਕਰਕੇ ਵੀ ਹੁਣ ਟ੍ਰੈਫਿਕ ਜ਼ਿਆਦਾ ਹੈ ਅੱਜ, ਸੰਗਤ ਕਰਕੇ।
ਆ ਸੰਗਤ ਵਾਪਸ ਮੁੜਦੀ ਪਈ ਨਾ, ਉਹਦੇ ਕਰਕੇ ਟਰਾਲੀਆਂ ਕਿੰਨੀਆਂ ਖੜਦੀਆਂ ਨੇ ਉੱਥੇ ਫਿਰ। ਵਾਹਿਗੁਰੂ। ਬਾਕੀ ਅਸੀਂ ਮੱਥਾ ਟੇਕ ਆਏ ਸੀ, ਅਸੀਂ ਕੋਈ ਵਲੌਗ ਨਹੀਂ ਬਣਾਇਆ ਹੈਗਾ। ਤੇ ਹੁਣ ਫੇਰ ਅਸੀਂ ਜਾਣਾ ਕਿਉਂਕਿ ਅਸੀਂ ਬੱਚਿਆਂ ਨੂੰ ਅਸੀਂ ਨਾਲ ਨਹੀਂ ਲੈ ਕੇ ਗਏ ਹੈਗੇ। ਤੇ ਆਪਾਂ ਬੱਚਿਆਂ ਨੂੰ ਹੁਣ
ਬਸ ਵੀ ਕਿੱਥੇ ਹੱਥ ਲੈਣੀ
ਬੱਚਿਆਂ ਨੂੰ ਲੈ ਕੇ ਜਾਣਾ ਨਾਲ, ਕਿਉਂਕਿ ਉਹਨਾਂ ਨੂੰ ਥੋੜਾ ਪਿਆ ਕਿ ਸੰਗਤ ਵਾਪਸ ਆ ਗਈ ਹੈ ਤੇ ਥੋੜੀ ਜਿੱਦਾਂ ਵੀ ਆਪਾਂ ਕਹਿ ਦਈਏ ਵੀ ਬੱਚੇ ਹਾਂ ਆਰਾਮ ਨਾਲ ਮੱਥਾ ਟੇਕ ਲੈਣਗੇ।
ਹੁਣ ਫਿਰ ਬੱਚਿਆਂ ਦਾ ਮੱਥਾ ਆਰਾਮ ਨਾਲ ਟੇਕਿਆ ਜਾਊਗਾ
ਆਪਾਂ ਤਾਂ ਚਲੋ ਸੰਗਤ 'ਚ ਖੜ ਜਾਂਦੇ ਆ ਕਿਉਂਕਿ ਸਾਨੂੰ 1.5 ਕੁ ਘੰਟਾ ਲੱਗ ਗਿਆ ਸੀ ਹਨਾ, 1.5-2 ਘੰਟੇ ਲੱਗ ਗਏ ਸੀ।
ਲੱਗ ਜਾਂਦਾ ਇੰਨਾ ਟਾਈਮ ਤਾਂ ਆਰਾਮ ਨਾਲ।
ਹਾਂ, ਤੇ ਬੱਚੇ ਆਰਾਮ ਨਾਲ ਮੱਥਾ ਟੇਕ ਲੈਣਗੇ। ਤੇ ਹੁਣ ਅਸੀਂ ਬੱਚਿਆਂ ਨੂੰ ਲੈ ਕੇ ਜਾਵਾਂਗੇ ਇੱਕ ਅੱਧੇ ਦਿਨ ਦੇ ਵਿੱਚ, ਜਾਂ ਸੋਮਵਾਰ ਨੂੰ, ਨਹੀਂ ਸੋਮਵਾਰ ਨਹੀਂ, ਜਾਂ ਮੰਗਲਵਾਰ ਜਾਂ ਬੁੱਧਵਾਰ ਦੇ ਵਿੱਚ ਵਿੱਚ ਜਾਣਾ ਆਪਾਂ ਨੇ ਹਨਾ। ਤੇ ਬਾਕੀ ਉਹਦਾ ਵਲੌਗ ਆਪਾਂ ਜ਼ਰੂਰ ਬਣਾਵਾਂਗੇ, ਠੀਕ ਹੈ ਜੀ। ਤੇ ਬਾਕੀ ਮੈਂ ਤਾਂ ਕਹਿੰਦੀ ਵੀ ਅੱਜ ਕੋਈ ਕਰਮਾਂ ਵਾਲਾ ਦਿਨ ਚੜਿਆ, ਭਾਗਾਂ ਵਾਲਾ ਦਿਨ ਚੜਿਆ, ਵੀ ਜਿਹੜਾ ਕੁਲਵਿੰਦਰ ਨੂੰ ਸੇਵਾ ਕਰਨ ਦਾ ਮੌਕਾ ਮਿਲ ਗਿਆ ਹਨਾ।
ਥੋੜੀ ਸੇਵਾ ਹੋ ਗਈ।
ਹਾਂ, ਤੇ ਕਹਿੰਦੇ ਵੀ ਕਿਸੇ ਕਰਮਾਂ ਵਾਲੇ ਨੂੰ ਮਿਲਦੀ ਹੈ ਸੇਵਾ ਦਾ ਮੌਕਾ, ਸਾਡੇ ਵਰਗੇ ਪਾਪੀਆਂ ਨੂੰ ਨਹੀਂ ਮਿਲਦਾ ਹੈਗਾ। ਤੇ ਸਾਨੂੰ
ਮੈਨੂੰ ਨਾ ਪਤਾ ਕੀ ਅੱਜ ਪਤਾ ਨਹੀਂ ਕੀ ਮੈਨੂੰ ਫੀਲ ਹੋਈ ਆ। ਮੈਂ ਨਾ ਜਦੋਂ ਸੇਵਾ ਕਰ ਰਿਹਾ ਸੀਗਾ ਤੇ ਮੈਂ ਜਦੋਂ ਹੱਥ ਜੋੜ ਕੇ ਸਭ ਨੂੰ ਬੁਲਾ ਰਿਹਾ ਸੀ ਨਾ ਵੀ ਆ ਜਾਓ ਲੰਗਰ ਛਕ ਲਓ, ਤੇ ਯਾਰ ਮੇਰੇ ਅੱਖ 'ਚ ਮੱਲੋ ਮੱਲੀ ਅੱਥਰੂ ਆਈ ਜਾਂਦੇ ਸੀਗੇ।
ਬਸ ਉਹੀ ਸੱਚੀ ਸੱਚੀ ਸੇਵਾ ਤੇ ਇਹੀ ਹੈ ਫਿਰ।
ਪਤਾ ਨਹੀਂ ਕੀ ਗੱਲ, ਮੈਂ ਬਹੁਤ ਰੋਇਆ।
ਹੂੰ
ਮੈਂ ਨਾ ਮਤਲਬ ਮੈਂ ਸਾਈਡ ਤੇ ਹੋ ਕੇ ਵੀ ਰੋਣ ਦੀ ਕੋਸ਼ਿਸ਼ ਕੀਤੀ, ਬਟ ਅੱਖਾਂ 'ਚ ਮਤਲਬ ਅੱਥਰੂ ਆਈ ਜਾਣ।
ਹੂੰ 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 ਹੂੰ।
ਵੀ ਯਾਰ ਮੈਂ ਨਾ ਰੋਕ ਰਿਹਾ ਤੇ ਲੋਕੀ ਵੀ ਐ ਹੱਥ ਜੋੜ ਕੇ ਜਾ ਰਹੇ ਨੇ ਜਾਂ ਮਤਲਬ ਕਹਿੰਦੇ ਵੀ ਸਾਰੇ।
ਸਹੀ ਗੱਲ ਹੈ। ਇਹ ਜਨੂਨ ਅੰਦਰ ਨਾ ਕਹਿੰਦਾ ਜਜ਼ਬਾ ਜਿਹਾ ਵੱਖਰਾ ਹੀ ਹੁੰਦਾ ਹਨਾ।
ਹਾਂ
ਤੁਸੀਂ ਸੇਵਾ ਕਦੀ ਵੀ ਕਰਕੇ ਦੇਖਿਓ, ਤੁਹਾਡੇ ਅੰਦਰ ਦੀ ਫੀਲਿੰਗ ਇੱਕਦਮ ਚੇਂਜ ਹੋ ਜਾਊਗੀ ਹਨਾ। ਤੁਸੀਂ ਬੜਾ ਸ਼ਾਂਤ ਸੁਭਾਅ ਦਾ, ਤੁਹਾਡਾ ਮਨ ਜਿੱਦਾਂ ਨਾ ਵਾਕਈ ਗੁਰੂ ਨਾਲ ਆਪਣਾ ਕਹਿੰਦਾ ਮਨ ਜੁੜ ਜਾਂਦਾ।
ਹਾਂ, ਤੇ ਪਤਾ ਨਹੀਂ ਯਾਰ ਅਜੀਬ ਜਿਹੀ ਫੀਲਿੰਗ ਜੀ ਅੱਜ ਆਏਗੀ ਮੈਨੂੰ ਮਤਲਬ ਸੇਵਾ ਕਰਦੇ ਹੋਏ।
ਜੇ ਤੁਸੀਂ, ਮੈਂ ਤੁਹਾਨੂੰ ਕਹਿੰਦੀ ਨਾ ਕਿ ਮੇਰਾ ਅੱਜ ਦਿਲ ਜਿਹਾ ਬੜਾ ਦੁਖੀ ਤੇ ਮੈਨੂੰ ਮਸਤੂਆਣਾ ਸਾਹਿਬ ਲੈ ਜਾਓ, ਤੇ ਏਦਾਂ ਜਦੋਂ ਮੈਂ ਉੱਥੇ ਜਾ ਕੇ ਵੇਖਦੀ ਤਾਂ ਮੇਰਾ ਮੱਲੋ ਮੱਲੀ ਰੋਣ ਨਿਕਲੀ ਜਾਂਦਾ, ਨਿਕਲੀ।
ਹੂੰ
ਜਦੋਂ ਰੋ ਰੋ ਕੇ ਨਾ ਮਨ ਬਿਲਕੁਲ ਹੌਲਾ ਹੋ ਜਾਂਦਾ, ਫਿਰ ਆਪਾਂ ਕਹਿੰਦੇ ਤੁਹਾਨੂੰ ਮੈਂ ਇਸ਼ਾਰਾ ਕਰਦੀ ਵੀ ਚਲੋ ਚੱਲੀਏ।
ਹੂੰ ਹੂੰ
ਐਂ ਲੱਗਦਾ ਜਿੱਦਾਂ ਆਪਾਂ ਕੋਈ ਦੁੱਖ ਦਰਦ ਆਪਣੇ ਕਿਸੇ ਮਾਂ ਪਿਓ ਨੂੰ ਸੁਣਾਏ ਹਨਾ।
ਸਹੀ ਗੱਲ।
ਤੇ ਤੁਸੀਂ ਜਦੋਂ ਕੱਲ, ਮੈਂ ਤੁਹਾਨੂੰ ਕੱਲ ਕਿਹਾ ਸੀ, ਕੱਲ ਤੁਸੀਂ ਥਾਣੇ ਚਲੇ ਗਏ ਸੀ ਨਾ, ਤੇ ਅਸੀਂ ਜਾਣਾ ਸੀ ਫਤਿਹਗੜ੍ਹ ਸਾਹਿਬ ਅਸੀਂ ਹਨਾ, ਤੇ ਅਸੀਂ ਸਾਰੇ ਤਿਆਰੀ ਕਰਨੀ ਹੈ, ਮੈਂ ਤਾਂ ਕਹਿਣਾ ਵੀ ਆਪਾਂ ਫਤਿਹਗੜ੍ਹ ਸਾਹਿਬ ਜਾਣਾ।
ਹਾਂਜੀ।
ਜਦੋਂ ਤੁਸੀਂ ਸਾਨੂੰ ਆ ਕੇ ਕਹਿਣਾ ਵੀ ਨਹੀਂ ਅੱਜ ਨਹੀਂ ਜਾਇਆ ਜਾਣਾ, ਵੀ ਮੈਂ ਲੇਟ ਹੋ ਗਿਆ, ਸੱਚੀ ਮੇਰਾ ਫੇਰ ਮਨ ਭਰ ਗਿਆ ਵੀ ਜਿਵੇਂ ਅੱਜ ਫੇਰ ਜਾਣਾ ਸੀ ਮਿਲਣ ਤੇ ਅੱਜ ਫੇਰ ਨਹੀਂ ਜਾ ਹੋਇਆ ਸਾਡੇ ਕੋਲ ਹਨਾ।
ਹੂੰ।
ਤੇ ਬਾਕੀ ਛੇਤੀ ਤੋਂ ਛੇਤੀ ਬੱਚਿਆਂ ਨੂੰ ਲੈ ਕੇ ਜਾਣਾ, ਤੇ ਆਪਾਂ ਤਾਂ ਚਲੋ ਜਾ ਆਏ ਸੀ, ਦਰਸ਼ਨ ਕਰ ਆਏ ਸੀ ਇੱਕ ਵਾਰੀ, ਕਿਉਂਕਿ ਅਸੀਂ ਸਭਾ ਤੇ ਸੋਚਿਆ ਹੋਇਆ ਕਿ ਚਾਹੇ ਅਸੀਂ ਕਿੱਦਾਂ ਜਾਈਏ।
ਬਸ ਮੰਮੀ।
ਪਾਣ ਡਏ ਨੇ ਨੀਤ ਤੇ ਅਮਰ ਫਤਿਹ।
ਮੰਮੀ ਚੌਧਰੀ ਵਾਲੇ ਦਾ ਫੋਨ ਆ ਨੂੰ ਵੀਡੀਓ ਕਾਲ ਲਾਈ ਤੇ ਅਸੀਂ ਗੱਡੀ 'ਚ, ਤੇ ਕਹਿੰਦੀ ਤੁਹਾਡੀ ਫੋਟੋ ਨਹੀਂ ਆਉਂਦੀ ਕੁੰਦਰ।
ਲਾਉਣੀ ਨਹੀਂ ਵੀਡੀਓ ਕਾਲ ਨਾ ਹੈਗੀ।
ਮੰਮੀ, ਇਹ ਚ ਨਹੀਂ ਚੱਲਦੀ ਵੀਡੀਓ ਕਾਲ ਗੱਡੀ 'ਚ।
ਤੇ ਕਿਹਦੇ ਤੇ ਲਾਵਾਂ ਇਹਨਾਂ ਨੂੰ ਕਹਿ ਤੈਨੂੰ ਬੰਦ।
ਹਜੇ ਕੁਛ ਨਾ ਲਾਓ, 2 ਮਿੰਟ ਖੜ ਜਾਓ, ਇਹ ਘਰੇ ਪਹੁੰਚਣ ਵਾਲੇ ਆ, ਫਿਰ ਲਾ ਲਿਓ।
ਘਰੇ ਪਹੁੰਚ ਕੇ ਲਾਉਂਦੇ ਆ ਮੰਮੀ।
ਵੱਡੀਆਂ ਗੱਡੀਆਂ ਚ ਲੱਗਾ।
ਚਾਚੇ ਨੂੰ।
ਫਤਿਹ ਕਹਿੰਦਾ ਵੱਡੀਆਂ ਗੱਡੀਆਂ 'ਚ ਲੱਗਦੀ ਵੀਡੀਓ ਕਾਲ ਕਹਿੰਦਾ। ਫਤਿਹ ਵਲੌਗ ਤੇ ਬਣਾ ਅੱਗੇ, ਤੇਰੀ ਮੰਮੀ ਨੀ ਬੈਠੀਆਂ ਪਿੱਛੇ। ਆਹ ਦੇਖ, ਆਹ ਦੇਖ ਪਿੱਛੇ ਸੋਨੂ ਹੋਰੀ ਬੈਠੀਆਂ, ਲੱਭੋ ਕਿੱਥੇ ਨੇ।
ਮੰਮੀ ਹੋਰੀ ਦਿਖਣ ਡਈਆਂ ਕਿਤੇ?
ਇਹਦੇ ਫੋਟੋ ਪਾ ਕੇ ਦੱਸੀਏ ਲੱਭੋ ਕਿੱਥੇ ਨੇ।
ਹੱਥ ਮਾਰਨ ਦੇ ਆ।
ਹੋਰ ਗਗਨ ਹੱਥ ਮਾਰ ਕੇ ਦਿਖਾ।
ਆ ਹਟ ਜਾਓ ਹੁਣ, ਅੱਗੇ ਅੱਗੇ ਲਾਈਟਿੰਗ ਆ ਜੂਗੀ, ਹੁਣ ਦਿਖ ਜੂਗਾ।
ਉਹ ਦੇਖੋ ਪਿੱਛੇ ਬੈਠੀਆਂ। ਸ਼ਾਪਿੰਗ ਹੀ ਇੰਨੀ ਜ਼ਿਆਦਾ ਕਰ ਲਈ, ਇੰਨੀ ਜ਼ਿਆਦਾ ਕਰ ਲਈ, ਗੱਡੀ 'ਚ ਥਾਂ ਹੀ ਨਹੀਂ ਰਿਹਾ ਹੈਗਾ, ਜਗ੍ਹਾ ਰੱਖਣ ਨੂੰ ਥਾਂ ਹੀ ਨਹੀਂ ਰਿਹਾ ਹੈਗਾ।
ਹੁਣ ਉਹਦੇ ਤੁਸੀਂ ਸਾਰਿਆਂ ਨੂੰ ਸਭ ਤੋਂ ਲਾਸਟ ਵਾਲੀ ਸੀਟ ਤੇ ਥਾਂ ਰੱਖ ਲੈਣਾ।
ਹੈਂ, ਥਾਂ ਰੱਖਣਾ।
ਉਹਨੂੰ ਨੀ ਨਾਂ ਲੈਂਦੀ, ਉੱਥੇ ਜਾ ਕੇ ਪੈ ਜਾਂਦੇ ਕੁੰਗੜ ਕੇ।
ਅੱਛਾ, ਮੈਂ ਕਿਹਾ ਸੀ ਨਾ ਮੈਨੂੰ ਪਿੱਛੇ ਹੁੰਦਾ।
ਕਰ ਗੱਲ ਯਾਰ, ਗੱਲ ਕਰ ਯਾਰ।
ਇੱਧਰ ਹੋ ਜਾਓ। ਪਾਪਾ ਨੇ ਮੈਨੂੰ ਵਾਧੂ ਤੇ ਭੰਦੇ ਨੇ, ਤੁਸੀਂ ਆਪ ਤਾਂ ਬੈਠੇ ਰਹੋਗੇ।
ਨਹੀਂ ਨਾ ਕਰ। ਲੈ ਪਾਪਾ ਨੇ ਕੀ ਭੰਨਣਾ ਤੈਨੂੰ ਵਾਧੂ ਦਾ। ਨਾਨੀ ਕਹਿੰਦੀ ਜਿਹੜਾ ਕੱਲ ਸਟੇਟਸ ਪਾਇਆ ਮੈਂ ਉਹ ਵੇਖਣ ਦੀ, ਬੜੀ ਸੋਹਣੀ ਵੀਡੀਓ ਪਾਈ, ਕਹਿੰਦੀ ਤੇ ਇਹਨਾਂ ਦੀ ਪਰਨੀਤ ਦੀ ਤੇ ਫਤਿਹ ਦੀ।
ਆਪਾਂ ਤਾਂ ਇੱਧਰ ਬੈਠਾਂਗੇ।
ਫਤਿਹ
ਨਹੀਂ ਸੱਚੀ ਨਹੀਂ ਕਿਤੇ ਕ੍ਰਿਸ਼ਨਾ ਵਾਲਾ ਸੱਚੀ ਦੇ ਚਾਚੇ ਨੇ ਵੇਖੀ ਉਹ ਇੱਕ ਦਾ ਸਟੇਟਸ ਵੇਖਿਆ, ਮੈਂ ਕਹਿੰਦਾ ਫਤਿਹ ਸਿੰਘ ਕੱਲ ਰਸੋਈ 'ਚ ਨੱਚਣ ਡਿਆ।
ਆਹੋ, ਉਹਨਾਂ ਨੇ ਮੈਸੇਜ ਕੀਤਾ ਹੋਇਆ ਨਾ ਇਹਦਾ ਸਾਰਿਆਂ ਨੇ। ਲਓ ਜੀ ਗਗਨ ਲੈ ਕੇ ਆਏ ਆ ਆਪਾਂ, ਗਗਨ ਸੋਨੂ ਸਾਰੇ ਬੈੱਡਸ਼ੀਟਾਂ ਜਿਹੜੇ ਕਸਟਮਰਾਂ ਦਾ ਸਮਾਨ, ਕੁਛ ਵਿੱਚ ਆਪਣਾ ਸਮਾਨ, ਜ਼ਿਆਦਾ ਤਾਂ ਕਸਟਮਰਾਂ ਦਾ ਹੀ ਹੈ, ਆਪਣਾ ਘੱਟ ਹੈ। ਕੋਈ ਬੈੱਡਸ਼ੀਟਾਂ ਮੰਗਾ ਰਿਹਾ, ਕੋਈ ਠੰਡੀਆਂ, ਕੋਈ ਤੱਤੀਆਂ।
ਤੱਤੀਆਂ ਤੱਤੀਆਂ ਹੀ ਜਾ ਰਹੀਆਂ ਨੇ ਜ਼ਿਆਦਾ ਤਾਂ।
ਤੱਤੀਆਂ ਠੰਡੀਆਂ, ਹਾਂ ਤੱਤੀਆਂ ਠੰਡੀਆਂ, ਜ਼ਿਆਦਾ ਤੱਤੀਆਂ ਜਾ ਰਹੀਆਂ, ਤੱਤੀਆਂ ਜਾ ਰਹੀਆਂ। ਬਾਕੀ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ ਕੀ ਕੀ ਲੈ ਕੇ ਆਏ ਆ ਹਨਾ। ਹਾਏ ਫਤਿਹ ਗਾਣਾ ਗਾਉਂਦੇ ਅਸਤਰ ਅਸਤਰ ਪਤਾ ਨੀ ਕੀ ਕਹਿੰਦੇ। ਫਤਿਹ ਕੀ ਕਹਿ ਰਿਹਾ?
ਕੁਛ ਨਹੀਂ।
ਸੁਣਾ ਦੇ ਅਸਤਰ ਵਾਲਾ ਗਾਣਾ
ਮਾੜਾ ਲੱਗੇ ਇਸ ਤਰ੍ਹਾਂ ਹੀ ਜਲਦੀ ਕਾਲੀ ਬੈਠੀ ਵਿੱਚ ਯਾਰ ਦੇ ਲਸ਼ਕਰ ਵਸਰ ਵਸਰਾ ਵਿੱਚ ਵਾਲੇ ਗਾਣਾ ਹੀ ਹੈ ਹੁਣ।
ਸੁਣਾ ਦੇ ਚੰਗੀ ਤਰ੍ਹਾਂ ਪਤਾ, ਏਦਾਂ ਨਹੀਂ।
ਸਪੀਡ 'ਚ ਹੈ ਨਾ ਉਹ ਚੀਜ਼, ਕਹਿਣਾ ਜਿਹੜਾ ਹੈਗਾ ਸਪੀਡ 'ਚ ਹੈ।
ਚੱਲ ਸੁਣਾ ਦੇ ਤੂੰ, ਚੱਲ ਤੂੰ ਹੋਰ ਕੋਈ ਸੁਣਾ ਦੇ, ਵਧੀਆ ਜਿਹਾ ਸੁਣਾ ਦੇ ਕੋਈ।
ਲੈ ਵਧੀਆ ਜਿਹੜੇ ਸੁਣਾਉਣੇ ਉਹ ਸੁਣਾ।
ਚੱਲ ਸੁਣਾ ਦੇ ਫਿਰ, ਚੱਲ ਜਿਹੜਾ ਸੁਣਾ।
ਤੇ ਮਾੜਾ ਲੱਗੇ ਇਸ ਤਰ੍ਹਾਂ ਕਾਲੀ ਕਰਮਾਂ ਵਾਲੀ ਉਹਦੀ ਕਾਲੀ ਬੈਠੀ ਸ਼ਹਿਰ ਦੇ ਲਸ਼ਕਰ ਬਸਰਾ ਵਿੱਚ ਵੈਰ ਵੈਰ ਨੇ ਬੜੇ ਜਲਦੀ ਵੈਰ ਨਾ ਤੂੰ ਵੈਰ ਬਣਾ ਤੂੰ ਵੈਰ ਬਣੇ ਜੇ ਗੱਡਾ ਵੈਰ ਬੰਦਾ ਬੰਦਾ ਪਿੱਛੇ ਪੈਰ
ਉਹ ਵੀ ਨਾ ਕਰ, ਚੱਜ ਨਾ ਗਾ।
ਹਾਂ ਪੈਸਾ
ਕਰਦੀ ਫਿਰ ਮੇਰੇ ਦੇ ਨੇਨੇ ਦੇ ਬੱਲੇ ਵਸ ਨਹੀਂ ਹੁੰਦਾ ਕੱਲਾ ਦਾ ਜਿਗਰੇ ਜਿਵੇਂ ਵਾੜ ਦੇਖਾ ਜਾਈਏ ਪੂਰੇ ਤਿਆਰ ਦੇ ਬੇਸ਼ੱਕ ਦੇ ਵਿੱਚ ਹੋਈ ਨਾ ਮਨੇ ਨੂੰ ਯਾਰ ਹੋਣੀ ਗਿੜੀਆਂ ਮਨਾ ਅੱਜ ਬਸ ਇਹੋ ਸਾਡਾ ਲਿਵਿੰਗ ਸਟਾਈਲ ਬਸ।
ਮੈਨੂੰ ਇਧਰੋਂ ਦਿਖਣ ਮੈਨੂੰ ਇਧਰੋਂ ਚੰਗਾ ਹੀ ਚੰਗਾ ਦਿਖਣ ਡਿਆ।
ਬਸ ਇਹੀ ਸਾਡਾ ਲਿਵਿੰਗ ਸਟਾਈਲ ਹੈ।
ਬਾਏ ਲਵ you
ਓਏ ਬੋਲਿਆ
bye.
ਤੁਸੀਂ ਕਿੱਦਾਂ ਉਤਰੋਗੇ? ਆਹ ਦੇਖੋ, ਲਓ ਉਤਰੋ।
ਮੇਰਾ ਹੱਥ ਹੱਥ ਐ ਪਿਆ ਤੇ ਆਈ ਹੋ ਗਿਆ।
ਸੋਨੂ ਹੈਗੀ ਵਿੱਚ ਕਿ ਨਹੀਂ? ਆਹ ਦੇਖੋ ਜੀ, ਬੰਦੇ ਉਤਰ ਰਹੇ ਨੇ, ਬੰਦੇ ਸਮਾਨ ਸ਼ਾਪਿੰਗ ਲੈ ਕਰ ਆਏ ਜ਼ਿਆਦਾ, ਉਹ ਨਹੀਂ ਪਹੁੰਚ ਰਹੀ।
ਆ ਮੇਰਾ ਵੀ ਥੱਲੇ ਡਿੱਗਿਆ ਪਿਆ ਲੱਗਦਾ।
ਸੋਨੂ ਨੂੰ ਕੱਢੋ ਬਾਹਰ ਖਿੱਚ ਕੇ।
ਨਹੀਂ ਨਹੀਂ, ਹੁਣ ਮੈਂ ਉੱਠ ਜਾਊਂਗੀ, ਹੁਣ ਤਾਂ ਮੈਂ ਉੱਠ ਜਾਊਂਗੀ।
ਕੀ ਸੜ ਗਿਆ?
ਕੁਛ ਸੜ ਗਿਆ ਕੁਛ।
ਸਮੈਲ ਆਉਂਦੀ।
ਕੋਈ ਪਤਾ ਨਹੀਂ, ਸਾਡੇ ਸੋੜੇ ਦੀ ਸਮੈਲ ਨਹੀਂ ਆਉਂਦੀ ਹੁੰਦੀ ਸਾਡੇ ਘਰਦਿਆਂ ਨੂੰ।
ਨਹੀਂ, ਕੋਈ ਪਤਾ ਨੀ, ਕੋਈ ਹੋਰ ਤਾਂ ਨਹੀਂ ਸੜੀ ਜਾਂਦਾ।
ਕੀ ਪਤਾ ਕੌਣ ਕੌਣ ਸੜਦਾ।
ਹਾਂ, ਸਾਨੂੰ ਕੀ ਲੱਗੇ।
ਫਿਰ ਸੜੀ ਜਾਵੇ, ਸਾਨੂੰ ਕੀ ਲੱਗੇ।
ਲੋ ਚੱਕੋ ਸਮਾਨ, ਸਮਾਨ ਤੇ ਸਮਾਨ, ਸਮਾਨ ਤੇ ਸਮਾਨ। ਓ ਮਾਈ ਗੋਡ, ਗਗਨ ਦੇ ਕਮਰੇ 'ਚ ਲੈ ਜਾਓ।
ਕਾਰ ਪਾਪਾ ਵਿਚਾਰਾ ਫੋਨ ਕਰ ਕਰ ਕਮਲਾ ਹੋ ਗਿਆ। ਲਿਫਾਫੇ ਤੁਹਾਨੂੰ ਫਟ ਜਾਣੇ ਨੇ, ਇਦਾਂ ਹੀ ਫੜ।
ਗਗਨ ਤੇ ਵਾਵਾ ਹੱਲਾ ਮਾਰ ਕੇ ਲਈ, ਹੰਬਲਾ ਮਾਰਿਆ ਗਗਨ ਨੇ ਤਾਂ ਅੱਜ।
ਤੇਰੇ ਫੋਨ ਕਿੱਤੇ ਕਿੰਨੇ ਤੇ ਕਿਤੇ ਤੂੰ ਆਈ ਸੀ?
ਹੈਲੋ, ਮੈਂ ਕਰਦੀ, ਮੈਨੂੰ ਆਪਦੇ ਕੰਮਾਂ ਦੀ ਹੋਈ ਪਈ ਸੀ, ਨਾਲੇ ਉਹੀ ਕੰਮ ਹੋ ਗਿਆ, ਲੇਟ ਹੋ ਗਏ।
ਨਹੀਂ ਨਹੀਂ, ਆ ਜਾਓ ਆ ਜਾਓ ਆ ਜਾਓ, ਆ ਜਾਓ, ਘਰੇ ਆ ਜਾਓ।
ਨਹੀਂ ਨਹੀਂ, ਰਹਿਣ ਦੋ, ਕਹਿ ਦਫ਼ਤਰ ਹੀ ਜਾਓਗੇ।
ਰੋਟੀ ਆ ਬਣਾਇਆ ਪਿਆ, ਆ ਜਾਓ ਤੁਸੀਂ। ਰੋਟੀ ਕੀ ਬਣਾਈ? ਰੋਜ਼ ਪੁੱਛਣਾ ਹੀ ਪੁੱਛਣਾ ਹੈ।
ਸੋਨੂੰ ਹੁੰਦਾ ਕੰਮ ਵਾਲੇ ਬੰਦੇ ਨੂੰ।
ਖੜੀ ਹੁੰਦਾ ਹੀ ਹੈ, ਹੋਰ ਕੀ, ਆਪਾਂ ਘਰੇ ਹੁੰਦੇ ਜਿਹਨੂੰ ਜਿਹੜੇ ਬੰਦੇ ਨੇ ਬਾਹਰੋਂ ਆਉਣਾ ਹੁੰਦਾ ਉਹਨੂੰ ਹੁੰਦਾ ਹੀ ਓਹੋ ਬੈ
ਚਲੋ ਚੁੱਕੋ ਸਮਾਨ ਅੰਦਰ, ਚਲੋ ਹੁਣ ਇੱਥੇ ਬਹਿ ਕੇ ਠੰਡ 'ਚ ਬਹਿਣਾ। ਇੱਥੇ ਖੋਲ ਲਓ, ਇੱਥੇ ਬਹਿ ਜਾਓ ਉੱਤੇ ਲੈ ਕੇ ਠੰਡ 'ਚ ਹੀ।
ਨਹੀਂ,
ਹਾਏ ਹਾਏ,
ਹਾਏ ਕੀ ਹੋਇਆ? ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ।
ਤਾਕੀ ਖੁੱਲੀ ਪਈ ਉਧਰੋਂ, ਉਹਦੇ ਨਾਲ ਵੱਜ।
ਮੈਂ ਤਾਂ ਇਧਰੋਂ ਨਿਕਲੀ ਵੀ ਨਹੀਂ, ਤੇਰੇ ਕੰਮ ਨੇ।
ਨਾ ਨਾ, ਕੰਮ ਨੇ।
ਮੈਂ ਤਾਂ ਇਸ ਪਾਸੋਂ ਨਿਕਲੀ ਆ, ਨਿਕਲੀ ਉਧਰੋਂ
ਮੈਂ ਤਾਂ ਮੂਹਰਲੇ ਪਾਸੋਂ ਨਿਕਲੀ ਆ, ਉਹ ਮੂਹਰਲੇ ਵੱਡਾ ਤਾਕੀ 'ਚ ਨਿਕਲੀ ਆ।
ਆ ਤੇ ਤੂੰ ਆ ਖੋਲੀ ਸੀ ਮੇਰੇ ਵਾਲੀ।
ਆ ਤੇਰੇ ਕੰਮ ਨੇ, ਤੂੰ ਵਿੱਚ ਉੱਤੇ ਹੀ ਆ। ਹੋਰ ਚਲ ਬਾਅਦ ਚ ਲੜ ਲਿਓ, ਸਮਾਨ ਚੁੱਕ ਲਓ।
ਮੈਂ ਇਧਰੋਂ ਨਿਕਲੀ ਆ ਯਾਰ। ਹੱਥ ਲੈ ਠੀਕ ਚ ਰੱਖ ਦੇ ਸਾਰਾ ਸਮਾਨ।
ਬੁਟੀਕ 'ਚ ਪਹਿਲਾਂ ਹੀ ਬੜਾ ਖਲਾਰਾ ਪਿਆ, ਗਗਨ ਵਾਲੇ ਕਮਰੇ 'ਚ ਲੈ ਜਾਓ।
ਸੈਂਟਰ ਵਾਲੇ ਕਮਰੇ ਚ ਲੈ।
ਹੂੰ,
ਹਾਂ, ਸੈਂਟਰ ਵਾਲਾ ਕਮਰਾ ਮੈਂ ਤੁਹਾਨੂੰ ਇਸ ਕਰਕੇ ਦਿੱਤਾ ਹੋਇਆ ਵੀ ਆਹ ਸਮਾਨ ਰੱਖੋ।
ਚਲੋ ਚਲੋ।
ਐ ਗਗਨ ਪਾੜ ਜਾਣਾ, ਐ ਪਾੜ ਜਾਣਾ, ਇਹ ਲਿਫਾਫੇ ਪਾੜ ਜਾਣੇ ਨੇ, ਮੈਂ ਉਹੀ ਕਹਿੰਦੀ ਵੀ ਫਟਣ ਨਾ, ਐ ਐ ਕਰਕੇ ਫੜ।
ਕਿਉਂ, ਇਹ ਕੀ ਮਾੜਾ ਸਮਾਨ ਆ? ਆਹਾ, ਪਰ ਮੈਂ ਨੀ ਚੁੱਕਣਾ ਹੈਗਾ, ਮੈਂ ਫੋਨ ਫੜ ਚੁੱਕਿਆ ਹੋਇਆ ਨਾਲ।
ਇੱਕ ਤੂੰ ਚੁੱਕ ਲਿਆ
ਚੁੱਕ ਲਿਆਓ ਗਗਨ ਦੋਨੋਂ।
ਮੈਂ ਚੱਕ ਲਾਂ।
ਹੋ ਵਾਹਿਗੁਰੂ। ਲਓ ਜੀ, ਘਰ ਪਹੁੰਚ ਗਏ ਆਪਾਂ। 4 4:30 ਵਜੇ ਗਏ ਹੋਏ ਸੀ, ਭੱਜ ਨੱਠ ਕਰ ਕਰਕੇ ਕੰਮ ਕਰੇ ਨੇ, ਪਰ ਫੇਰ ਵੀ ਉਹੀ ਟਾਈਮ ਆ ਗਿਆ।
ਆ ਫੜਨੀ ਤੇਰਾ ਫੋਨ, ਮੈਂ ਪੈਰੀ ਕਿਹਦਾ
ਸਮੈਲ ਕਿਵੇਂ ਦੀ ਆਉਂਦੀ ਹਨਾ?
ਕਿਵੇਂ ਦੀ ਆਉਂਦੀ ਸਬਜ਼ੀ ਦੀ, ਗੋਭੀ ਦੀ।
ਨਹੀਂ, ਉਹ ਕਿੱਥੇ ਮੇਰਾ ਉਹ ਸਾਨੀਆ ਮਿਰਜ਼ਾ ਵਾਲਾ ਪਟਾ ਜਿਹਾ ਮੇਰਾ ਹੈ ਹੀ ਨਹੀਂ ਸੈਂਟਰ ਵਾਲੇ ਰੂਮ 'ਚ, ਸੈਂਟਰ ਵਾਲੇ ਰੂਮ 'ਚ। ਟਾਈਮ ਹੋ ਗਿਆ 7:30।
ਹੋਰ ਚੈਨੀ ਤੇ ਚੁਣੀ ਜੀ ਸ਼ਾਪਿੰਗ ਕਰਦੀ।
ਆਏ ਹਾਏ ਹਾਏ ਆਏ ਹਾਏ ਹਾਏ ਹਾਏ, ਪੈਂਦੀ ਫਿਰ ਧੱਕ। ਆਹ ਤੁਹਾਡੀ ਉਹ ਕਿੱਥੇ ਨੇ ਦੋਨੇ ਪਰਨੀਤ ਤੇ ਫਤਿਹ?
ਉਹਨਾਂ ਮੈਂ ਕੱਲ ਪਰਸੋਂ ਇਹ ਗੱਲ ਕਹੀ ਸੀ, ਮੈਂ ਕਿਹਾ ਸਾਫ਼ ਕਰ ਲਈ ਉੱਪਰੋਂ, ਮੈਂ ਚੰਗੀ ਤਰ੍ਹਾਂ।
ਲੋ ਜੀ, ਟਾਈਮ ਹੋ ਗਿਆ 12:13, 28 ਦਸੰਬਰ ਤੇ ਮੈਂ ਤੇ ਕੁਲਵਿੰਦਰ ਨਾ ਬੁਟੀਕ 'ਚ ਕੰਮ ਕਰ ਰਿਹਾ ਤੇ ਸਾਡੇ ਨਾਲ ਹੀ ਇੱਧਰ ਸਾਡੇ ਬੱਸ ਸਟੈਂਡ ਦੇ ਉੱਪਰ ਅੱਜ ਸਾਡੇ ਸਾਰਿਆਂ ਨੇ ਪਿੰਡ ਵਾਲਿਆਂ ਨੇ ਰਲ ਕੇ ਆਪਾਂ ਸਾਰਿਆਂ ਨੇ ਤੇ ਉੱਥੇ ਲੰਗਰ ਲਾਇਆ ਸੀ ਅੱਜ, ਕਿਉਂਕਿ ਅੱਜ ਸੰਗਤ ਵਾਪਸ ਆ ਰਹੀ ਸੀ ਫਤਿਹਗੜ੍ਹ ਸਾਹਿਬ ਤੋਂ। ਤੇ ਫਿਰ ਅੱਜ ਚਾਹ ਤੇ ਬਿਸਕੁਟ ਦਾ ਲੰਗਰ ਲੱਗਾ ਤੇ ਅਸੀਂ ਕੰਮ ਕਰਦੇ ਕਰਦੇ ਇੱਥੇ ਤੇ ਸਾਡੇ ਨਾਲ ਉੱਧਰ ਲੰਗਰ ਚੱਲ ਰਿਹਾ ਹਜੇ।
ਘਰ ਦੇ ਨਾਲ ਹੀ ਹੈ ਥੋੜ੍ਹਾ ਜਿਹਾ ਦੂਰ।
ਹਾਂ, ਆਪਣੇ ਬਸ ਘਰ ਦੇ ਕੋਲ ਹੀ ਲਾ ਲਓ ਹਨਾ। ਤੇ ਮੈਂ ਜਦੋਂ ਬਾਰ-ਬਾਰ ਕਹਿ ਰਿਹਾ ਸੀ ਆ ਜਾਓ ਜੀ ਆ ਜਾਓ, ਗਰਮਾ ਗਰਮ ਚਾਹ ਹਨਾ, ਤੇ ਮੇਰਾ ਕੰਮ ਕਰੇ ਦਾ ਇੰਨਾ ਦਿਲ ਕਰ ਰਿਹਾ ਸੀ ਕਿ ਹਾਏ ਚਾਹ ਹੋਵੇ। ਤੇ ਮੈਂ ਕੁਲਵਿੰਦਰ ਨੂੰ ਕਿਹਾ, ਮੈਂ ਉਹਨਾਂ ਨੂੰ ਫੋਨ ਕਰੋ ਵੀ ਸਾਨੂੰ ਚਾਹ ਦੋ ਘੁੱਟ ਫੜਾ ਜਾਣ ਉਰੇ। ਤੇ ਹੁਣ ਸਾਨੂੰ ਨਾ ਉਹ ਦੋ ਜਣਿਆਂ ਦੀ ਚਾਹ ਦੇ ਕੇ ਗਏ ਆ ਗਰਮ ਗਰਮ ਚਾਹ ਵੀ ਕਾਹਦੀ, ਦੁੱਧ 'ਚ ਪੱਤੀ ਨਿਰੀ ਹਨਾ, ਨਾਲ ਬਿਸਕੁਟ ਤੇ ਨਾਲ ਰਸ, ਤੇ ਠੰਡ ਦੇ ਵਿੱਚ ਚਾਹ ਮਿਲ ਜਾਏ ਹੋਰ ਕੀ ਚਾਹੀਦਾ।
ਹਾਂ।
ਤੇ ਨਾਲੇ ਹੁਣ ਜਿਹੜਾ ਨੀਂਦ ਆਉਂਦੀ ਨਸ਼ਾ ਉਤਰ ਜਾਊਗਾ, ਕਿਉਂਕਿ ਕੰਮ ਸੁੱਖ ਨਾਲ ਕੀ ਕਹਾਂ ਕਿ ਚਲੋ ਪਰਮਾਤਮਾ ਇਦਾਂ ਹੀ ਵਧਾਈ ਰੱਖੇ। ਇੰਨਾ ਕੁ ਜ਼ਿਆਦਾ ਓਵਰਲੋਡ ਹੋਇਆ ਪਿਆ ਨਾ ਪੁੱਛੋ ਨਾ ਵੈਡਿੰਗ ਸੀਜ਼ਨ ਕਰਕੇ। ਤੇ ਇੱਕ ਭੈਣਾਂ ਨੂੰ ਰਿਕੁਐਸਟ, ਜਿਹੜੀਆਂ ਭੈਣਾਂ ਮੇਰਾ ਵਲੌਗ ਦੇਖਦੀਆਂ ਤੇ ਉਹਨਾਂ ਨੂੰ ਐਂ ਲੱਗਦਾ ਕਿ ਕੋਈ ਗੱਲ ਨਹੀਂ ਅਮਨ ਕੋਲ ਜਦੋਂ ਜੀ ਕਰੂਗਾ ਸੂਟ ਬਣਾ ਲਾਂਗੇ। ਤੇ ਭੈਣੋ ਤੁਹਾਨੂੰ ਰਿਕੁਐਸਟ ਹੈ ਘੱਟੋ ਘੱਟ 2-3 ਮਹੀਨੇ ਦਾ ਟਾਈਮ ਦਿਆ ਕਰੋ ਹੈਂਡ ਉਹਦੇ ਸੂਟਾਂ ਨੂੰ। ਤੇ ਅੱਜ ਘੱਟੋ ਘੱਟ ਇੱਕ ਘਰ ਦੇ ਮੈਨੂੰ ਲੱਗਦਾ ਬਈ 15-20 ਸੂਟ ਹਨ, ਤੇ ਜਿਹੜੇ ਜਨਵਰੀ ਦੇ ਐਂਡ 'ਚ ਚਾਹੀਦੇ ਕੁਲਵਿੰਦਰ ਦੇਖੋ।
ਹੂੰ।
ਤੇ ਮੈਨੂੰ ਇੰਨੀ ਟੈਨਸ਼ਨ ਪਈ ਤੇ ਉਹ ਕਹਿੰਦੇ ਅਸੀਂ ਤਾਂ ਤੁਹਾਡੇ ਕੋਲ ਆ ਕੇ ਆਰਡਰ ਦੇ ਦਿੱਤਾ ਤੁਹਾਨੂੰ ਅਮਨ, ਸਾਡੀ ਟੈਨਸ਼ਨ ਖਤਮ ਹੋ ਗਈ ਯਾਰ, ਤੇ ਇੰਨਾ ਧੱਕਾ ਨਾ ਕਰਿਆ ਕਰੋ ਮੇਰੇ ਨਾਲ। ਤੇ ਬਾਕੀ ਕੋਈ ਗੱਲ ਨਹੀਂ ਜੀ, ਆਪਾਂ ਜ਼ਰੂਰ ਤੁਹਾਡੇ ਸੂਟ ਬਣਾਵਾਂਗੇ। ਤੇ ਲਓ ਜੀ ਹੁਣ ਆਪਾਂ ਕਰਦੇ ਹਾਂ ਬਿਸਕੁਟ ਤੇ ਨਾਲ ਚਾਹ ਇੰਜੋਏ, ਤੁਸੀਂ ਵੀ ਖਾ ਲਓ। ਆਹ ਦੇਖੋ, ਸੋਰੀ ਕਿਸੇ ਦਾ ਨੰਬਰ ਨਾ ਸ਼ੋਅ ਹੋ ਜੇ। ਉਹਦਾ ਪ੍ਰਧਾਨ ਸਾਹਿਬ ਵੀ ਬੈਠੇ ਵਿਚਾਰੇ ਸਵੇਰ ਦੇ ਨਾਲ ਹੀ ਅੱਜ। ਇੱਧਰ ਵੀ ਸਾਰੇ ਕੱਪੜਿਆਂ ਦੀ ਸਲਿੱਪਾਂ ਲੱਗ ਰਹੀਆਂ। ਇੱਕ ਸਾਡਾ ਆਹ ਜਿਹੜਾ ਡਿਜ਼ਾਈਨ ਸੀ ਨਾ ਇੱਥੇ ਬਣਾਇਆ ਮਹਿਰੂਨ ਦੁਪੱਟੇ ਨਾਲ, ਉਹ ਸੂਟ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ, ਉਹ ਬਹੁਤ ਬਣ ਰਿਹਾ।